ਇੱਕ ਤਾਂ ਆਪਾਂ ਮਕਾਨ ਲੈ ਕੇ ਪਹੁੰਚੇ ਹਾਂ, ਜਮਾਂ ਸਸਤਾ ਜੀ, ਸਿਰਫ 6 ਲੱਖ ਰੁਪਈਆ ਡਿਮਾਂਡ ਆ, ਮੌਕੇ ਤੇ ਹੋਰ ਵੀ ਹੋ ਜਾਊਗਾ। ਇੱਕ ਆਪਣੇ ਕੋਲੇ bullet ਹੈ, ਮਾਲਕ ਬਾਹਰ ਗਏ ਹੋਏ ਆ, ਤੇ ਇੱਕ ਆਪਣੇ ਕੋਲੇ ਅਲਟੋ ਗੱਡੀ ਹੈ ਸੀ, ਸਿਰਫ 46,000 ਦੀ। ਤੇ ਬਾਕੀ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ, ਕੱਲੀ ਕੱਲੀ ਆਪਾਂ ਮਸ਼ੀਨਰੀ ਦੀ ਗੱਲ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ ਜੀ, ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ 78140 38764। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਬਿਲਕੁਲ ਫਰੀ ਦੇ ਵਿੱਚ ਆਪਾਂ ਕਰਦੇ ਹਾਂ। ਤੁਹਾਡੇ ਕੋਲੇ ਕੋਈ ਮਸ਼ੀਨਰੀ, ਕੋਠੀ, ਘਰ, ਮਕਾਨ ਕੁਝ ਵੀ ਹੈਗਾ ਵੇਚਣ ਵਾਸਤੇ, ਭੇਜੋ ਆਪਣੇ ਕੋਲੇ ਆਪਣੇ WhatsApp number ਤੇ ਵੀਡੀਓ, ਜਾਣਕਾਰੀ, ਫੋਟੋਆਂ। ਪਹਿਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲੀ ਗੱਡੀ ਆਪਣੇ ਕੋਲੇ ਸਵਿਫਟ ਡਿਜ਼ਾਇਰ VDI 2014 model ਆਪਣੇ ਕੋਲੇ ਪਹੁੰਚੀ ਹੈ। ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ। ਗੱਡੀ ਹਰਿਆਣਾ ਨੰਬਰ ਹੈ ਜੀ, ਸਿਲਵਰ ਰੰਗ ਦੇ ਵਿੱਚ ਹੈ, ਨੁਕਸ ਗੱਡੀ 'ਚ ਕੋਈ ਨਹੀਂ ਹੈਗਾ। ਮਾਲਕ ਨੇ ਸਾਰਾ ਕੁਝ ਆਪਾਂ ਨੂੰ ਦੱਸਿਆ ਹੋਇਆ ਹੈ। ਮਾਲਕ ਕਹਿੰਦੇ ਆ ਹਰ ਚੀਜ਼ ਦੀ ਹਰ ਗਾਰੰਟੀ ਹੈ, ਤੇ ਮਾਲਕ ਕਹਿੰਦੇ ਆ ਸਰਵਿਸ ਨਵੀਂ ਕਰਵਾਈ ਹੋਈ ਹੈ। ਤੇ ਜਿਹੜਾ ਰੇਟ ਹੈ ਜੀ, ਮਾਲਕ ਕਹਿੰਦੇ ਆ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਰੇਟ ਤੇ ਡਿਮਾਂਡ 395 ਆ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਗੱਡੀ ਖੜੀ ਆ ਬਠਿੰਡੇ ਏਰੀਏ 'ਚ ਤੇ ਗੱਡੀ ਸਾਰੀ ਓਰੀਜਨਲ ਹੈ ਜੀ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਆਪਾਂ ਨੂੰ ਪੂਰੀ ਵਧੀਆ ਗੱਡੀ ਮਿਲ ਜੂਗੀ। ਜਾ ਕੇ ਕਿਸੇ ਨੇ ਦੇਖਣੀ ਆ ਬਈ, ਕਿਸੇ ਮੇਰੇ ਭਰਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਕਿਸੇ ਨੂੰ ਵੀ ਪਸੰਦ ਆਈ ਹੈ, ਕੋਈ ਵੀ ਆਹ ਗੱਡੀ ਖਰੀਦਣ ਦਾ ਚਾਹਵਾਨ ਹੈਗਾ, ਤਾਂ ਮਾਲਕ ਦਾ ਨੰਬਰ ਵੀ ਤੁਹਾਨੂੰ ਮਿਲ ਜੂਗਾ ਤੇ ਗੱਲਬਾਤ ਤੁਸੀਂ ਆਪੇ ਕਰ ਲਿਓ। ਬਾਕੀ ਗੱਡੀ ਇੱਕ ਨੰਬਰ ਹੈ ਜੀ ਤੇ ਸਾਰੀ ਸਰਵਿਸ ਕਰਵਾਈ ਹੋਈ ਹੈ, ਸਾਰਾ ਕੰਮ ਹੋਇਆ ਟੋਟਲ, ਮੌਕੇ ਦਾ 1 ਰੁਪਿਆ ਗੱਡੀ ਨਹੀਂ ਪਾਲਦੀ। ਤੇ ਗੱਲਬਾਤ ਕਿਸੇ ਨੇ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਗੱਡੀ ਬਾਰੇ, ਆ ਡਿਜ਼ਾਇਰ ਬਾਰੇ, ਤਾਂ ਮਾਲਕ ਦਾ ਨੰਬਰ 98 779 20955। ਮਾਲਕ ਨੇ ਆਪਾਂ ਨੂੰ ਆਹ ਨੰਬਰ ਦਿੱਤਾ ਹੈ, ਇਸ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ। ਨੰਬਰ 2 ਤੇ ਆਪਣੇ ਕੋਲੇ bullet ਪਹੁੰਚਿਆ ਜੀ। ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਵੀ ਮਾਲਕ ਹੈ ਜਿਹੜੇ ਬਾਹਰ ਗਏ ਹੋਏ ਆ, ਤੇ ਬਾਹਰ ਗਏ ਮਾਲਕ ਦਾ bullet ਹੈ, ਚੱਲਿਆ ਕੁੱਲ 13,000 ਕਿਲੋਮੀਟਰ ਹੈ, 2022 ਮਾਡਲ ਹੈ ਜੀ। ਰੇਟ ਦੀ ਆਪਾਂ ਗੱਲ ਕਰੀਏ, ਮਾਲਕ ਨੇ ਕਿਹਾ 1,75,000 ਰੁਪਿਆ। ਬਾਕੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ 1.75 ਡਿਮਾਂਡ ਹੈ ਜੀ। ਜਾ ਕੇ ਕਿਸੇ ਨੇ bullet ਦੇਖਣਾ ਹੋਵੇ ਤਾਂ ਗੁਰਦਾਸਪੁਰ ਏਰੀਏ 'ਚ bullet ਖੜ੍ਹਾ ਹੈ। ਕੋਈ ਵੀ ਖਰੀਦਣ ਦਾ ਚਾਹਵਾਨ ਹੋਵੇ ਤਾਂ ਮਾਲਕ ਨਾਲ ਗੱਲ ਕਰ ਸਕਦਾ ਜੀ। ਮਾਲਕ ਦਾ ਨੰਬਰ ਤੁਹਾਨੂੰ ਅੱਗੇ ਮਿਲ ਚੁੱਕਾ ਸਕਰੀਨ ਤੇ। ਹਰ ਜਿਹੜੀ ਮਸ਼ੀਨਰੀ ਆਪਾਂ ਦਿਖਾਉਂਦੇ ਆ ਤੇ ਜਿਹੜੇ ਮਾਲਕ ਦਾ ਨੰਬਰ ਹੁੰਦਾ ਮਸ਼ੀਨਰੀ ਦੇ, ਉਹਨਾਂ ਦੇ ਨੰਬਰ ਆਪਾਂ ਸਕਰੀਨ ਤੇ ਸ਼ੋਅ ਕਰ ਦਿੰਦੇ ਆ। ਬਾਕੀ bullet ਚੈੱਕ ਕਰੋ ਜੀ, ਬਿਲਕੁਲ ਨਵਾਂ, ਸ਼ੋਰੂਮ ਕੰਡੀਸ਼ਨ ਹੈ, punjab ਨੰਬਰ ਹੈ, ਹਰ ਚੀਜ਼ ਜੈਨੂਅਨ ਹੈ ਜੀ, ਨਾ ਕੋਈ ਡਿੱਗਿਆ ਨਾ ਕੋਈ ਟੁੱਟਿਆ ਭੱਜਿਆ, ਐਵੇਂ ਹੀ ਖੜ੍ਹਾ ਜੀ। ਜਦੋਂ ਮਾਲਕ ਇੱਥੇ ਸੀਗੇ ਉਦੋਂ ਚਲਾਉਂਦੇ ਹੁੰਦੇ ਸੀਗੇ ਤੇ ਉਹਨਾਂ ਦੇ ਜਾਣ ਤੋਂ ਬਾਅਦ ਕਿਸੇ ਨੇ ਨਹੀਂ ਚਲਾਇਆ। ਰੇਟ 1.75 ਹੈ। ਗੁਰਦਾਸਪੁਰ ਮਾਲਕ ਦੇ ਘਰੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ, ਕਿਸੇ ਨੂੰ ਪਸੰਦ ਆਇਆ ਤਾਂ ਨੰਬਰ ਬਾਹਰਲਾ ਜੀ, ਸਕਰੀਨ ਤੇ ਆਪਾਂ ਦੇ ਹੀ ਦਿੱਤਾ। ਕਿਸੇ ਨੇ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੀ।
ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਚੈੱਕ ਕਰੋ ਤੁਸੀਂ, ਇੰਡੀਕਾ ਗੱਡੀ ਆਪਣੇ ਕੋਲੇ ਪਹੁੰਚੀ ਹੈ। ਜੇ ਆਪਾਂ ਗੱਡੀ ਦੀ ਕੰਡੀਸ਼ਨ ਦੀ ਗੱਲ ਕਰੀਏ, ਆਲ ਓਕੇ ਆਪਾਂ ਨੂੰ ਗੱਡੀ ਮਿਲੂਗੀ, ਆਲ ਓਕੇ ਹੈ। ਗੱਡੀ ਦਾ ਨੰਬਰ ਆਪਾਂ ਨੂੰ punjab ਮਿਲੂਗਾ, ਚਿੱਟੇ ਰੰਗ ਦੀ ਹੈ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਵਧੀਆ ਮਿਲ ਜੂਗੀ ਤੇ ਅੰਦਰੋਂ ਵੀ ਬਹੁਤ ਵਧੀਆ ਜੀ। ਮਿਊਜ਼ਿਕ ਸਿਸਟਮ ਤੇ LCD ਵਗੈਰਾ ਲੱਗੀ ਹੋਈ ਹੈ। ਜੇ ਆਪਾਂ ਮਿਊਜ਼ਿਕ ਸਿਸਟਮ ਦੀ ਗੱਲ ਕਰੀਏ, ਬਹੁਤ ਚੰਗਾ ਇਹਨਾਂ ਨੇ ਲਗਵਾਇਆ ਹੋਇਆ, ਬੇਸ ਬੂਸ ਪੂਰੀ ਤਰਵਾਈ ਹੋਈ ਹੈ ਤੇ ਅਮਰੋਨ ਦੀ ਬੈਟਰੀ ਹੈ ਜੀ, ਕੋਈ ਨੁਕਸ ਨਹੀਂ। punjab ਨੰਬਰ ਹੈ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਜੇ ਕਿਸੇ ਨੇ ਗੱਡੀ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ। ਨਵੀਂ ਬੈਟਰੀ ਹੈ, ਨਵੇਂ ਟਾਇਰ ਨੇ। ਬਾਕੀ ਤਾਂ ਫੋਟੋਆਂ 'ਚ ਸਾਰਾ ਕੁਝ ਵਧੀਆ ਤਰੀਕੇ ਨਾਲ ਪਤਾ ਲੱਗ ਹੀ ਰਿਹਾ, ਤੁਸੀਂ ਦੇਖ ਰਹੇ ਹੋ। ਤੇ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਜਿਹੜੇ ਓਨਰ ਨੇ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋਵੇਗੀ, 79 866 ਤੇ 10 951, ਇਸ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲੂਗਾ। ਇੱਕ ਅਲਟੋ ਗੱਡੀ ਵੀ ਹੈ, ਕੁੱਲ 46,000 ਇੱਕ ਵਾਰੀ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਘਾਟਾ ਵਾਧਾ ਹੋਵੇਗਾ। ਤੇ ਵਧੀਆ ਆਪਾਂ ਹੋਰ ਵੀ ਲੈ ਕੇ ਪਹੁੰਚੇ ਜੀ ਚੀਜ਼ਾਂ, ਜਿਵੇਂ ਕਿ ਇੱਕ ਮਕਾਨ ਹੈ, ਤੁਹਾਨੂੰ ਪਸੰਦ ਆਊਗਾ, ਰੇਟ ਵੀ ਠੀਕ ਆ ਉਹਦਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੀਚੇ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ। ਨੰਬਰ ਹੈ ਜੀ ਆਪਣਾ 78140 ਤੇ 38764। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਕਿਸੇ ਵੀ ਪਿੰਡ 'ਚੋਂ, ਸ਼ਹਿਰ 'ਚੋਂ, ਢਾਣੀ 'ਚੋਂ, ਤੁਹਾਡੇ ਕੋਲੇ ਕੁਝ ਵੀ ਹੈ, ਕੋਠੀ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਈ ਛੋਟਾ ਹਾਥੀ ਹੈ, ਕੋਈ bullet ਹੈ, ਕੁਝ ਵੀ ਹੈ ਜੀ, ਆਪਣੇ ਕੋਲੇ ਭੇਜਿਆ ਕਰੋ। ਇੱਕ ਤਾਂ ਵਧੀਆ ਵੀਡੀਓ ਤੇ ਪੂਰੀ ਦੀ ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਜੀ, ਆਹ ਕੁਛ ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ ਤੁਸੀਂ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਆਪਾਂ ਹਰ ਰੋਜ਼ ਨਵੀਆਂ ਨਵੀਆਂ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੁਹਾਡੇ ਕੋਲੇ ਕੁਛ ਹੈਗਾ ਭੇਜੋ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਸਬਸਕ੍ਰਾਈਬ ਲਾਜ਼ਮੀ ਕਰ ਦਿਓ ਚੈਨਲ ਨੂੰ, ਕਿਉਂਕਿ ਕੋਈ ਕਮਿਸ਼ਨ, ਕੋਈ ਪੈਸਾ, ਕੋਈ ਧੇਲਾ ਨਹੀਂ ਲੱਗਦਾ ਸਬਸਕ੍ਰਾਈਬ ਕਰਨ 'ਚ। ਨੀਚੇ ਤੁਹਾਨੂੰ ਬਟਨ ਮਿਲੂਗਾ, ਕਰ ਦਿਓ ਬਸ। ਜਦੋਂ ਮਸ਼ੀਨਰੀ ਆਪਾਂ ਲੈ ਕੇ ਪਹੁੰਚਾਂਗੇ, ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣਾ ਪਹੁੰਚ ਜਾਇਆ ਕਰੂਗਾ ਜੀ। ਬਾਕੀ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਵੀ ਮਿਲੂਗਾ, ਵੀਡੀਓ ਨੂੰ ਲਾਈਕ ਵੀ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਤੁਹਾਡੇ ਕੋਲੇ ਕੁਝ ਵੀ ਹੈ ਭੇਜੋ ਆਪਣੇ ਕੋਲੇ, ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਨੀਚੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ। ਤੇ ਬੇਨਤੀ ਕਰੂੰਗਾ ਜੀ ਮੈਂ, ਜਦੋਂ ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜ ਦਿਓ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਤੁਸੀਂ ਲਾ ਕੇ ਭੇਜਿਆ ਕਰੋ ਜੀ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਅਲਟੋ LX ਗੱਡੀ ਪਹੁੰਚੀ ਹੈ, ਚਿੱਟੇ ਰੰਗ ਦੀ ਹੈ।
ਗੱਡੀ ਦਾ ਮਾਡਲ 2005 ਹੈ ਜੀ। ਤੇ ਕੰਡੀਸ਼ਨ ਦੀ ਆਪਾਂ ਗੱਲ ਕਰੀਏ, ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ। ਨੰਬਰ ਦਿੱਲੀ ਹੈ ਜੀ। ਗੱਡੀ ਦੀ ਕੰਡੀਸ਼ਨ ਵਧੀਆ ਹੈ, ਅੰਦਰੋਂ ਵੀ ਗੱਡੀ ਵਧੀਆ ਪਈ ਹੈ, ਬਾਹਰੋਂ ਵੀ ਵਧੀਆ ਹੈ। ਬਾਕੀ ਤੁਸੀਂ ਦੇਖ ਰਹੇ ਹੋ ਜੀ, ਬਾਡੀ ਲਾਈਨ ਠੀਕ ਹੈ ਜੀ। ਕੁੱਲ ਮਿਲਾ ਕੇ ਮਾੜਾ ਮੋਟਾ ਮਤਲਬ ਕਿ ਕਰਵਾਉਣਾ ਪਊਗਾ, ਟੱਚਿੰਗ ਜੀ ਹੋਣ ਵਾਲੀ ਹੈ ਜੀ। ਬਾਕੀ ਇਦਾਂ ਨਹੀਂ ਕੋਈ ਗਲੀ ਸੜੀ ਹੈ, ਕੋਈ ਹੋਰ ਮਾੜੀ ਮੋਟੀ ਭਾਲਦੀ ਹੈ ਗੱਡੀ ਕੰਮ। ਬਾਕੀ ਰੇਟ ਵੀ ਕਿੰਨਾ ਹੈਗਾ ਜੀ? ਕੁੱਲ 46,000 ਰੁਪਏ ਇੱਕ ਵਾਰੀ ਡਿਮਾਂਡ ਕਹੀ ਹੈ ਇਹਨਾਂ ਨੇ, ਬਾਕੀ ਕਹਿੰਦੇ ਸੀਗੇ ਮੌਕੇ ਤੇ ਹੋ ਜੂਗਾ। ਟਾਇਰ ਟੱਪਾ ਵੀ ਵਧੀਆ ਪਿਆ, 70 ਤੋਂ 75 ਪੈਸੇ ਆਪਾਂ ਨੂੰ ਟਾਇਰ ਮਿਲ ਜਾਣਗੇ। ਏਰੀਆ ਇਹਨਾਂ ਦਾ ਰੋੜੀ ਆ ਜੀ, ਸਿਰਸਾ, ਤੇ ਸਾਰੇ ਮਤਲਬ ਕਿ ਵਧੀਆ ਜੀ। ਤੇ ਕੁੱਲ ਮਿਲਾ ਕੇ ਗੱਡੀ ਠੀਕ ਹੈ, ਤੁਹਾਡੇ ਸਾਹਮਣੇ ਆ। ਨੰਬਰ ਆਪਾਂ ਸਕਰੀਨ ਤੇ ਦੇ ਹੀ ਰੱਖਿਆ, 86839 ਤੇ 35842 ਜੀ। ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਤੁਹਾਡੇ ਖਾਤਰ ਇੱਕ ਜਿਹੜਾ ਮਕਾਨ ਲੈ ਕੇ ਪਹੁੰਚੇ ਆ, ਉਹਦੀ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਮਕਾਨ ਜਿਹੜਾ ਪਹੁੰਚਿਆ ਜੀ, ਉਹਦੀ ਜਗ੍ਹਾ ਦੀ ਗੱਲ ਕਰੀਏ ਤਾਂ 4.5 ਮਰਲੇ ਜਗ੍ਹਾ ਇਹਨਾਂ ਨੇ ਦੱਸੀ ਹੈ। ਮੋਗੇ ਦੇ ਲਾਗੇ ਬੋਡੀਆ ਕਲਾਂ ਇਹਨਾਂ ਦਾ ਪਿੰਡ ਹੈ ਜੀ। ਤੇ ਆਸੇ-ਪਾਸੇ ਦੀ ਲੋਕੇਸ਼ਨ ਵੀ ਵਧੀਆ, ਆਸੇ-ਪਾਸੇ ਪਿੰਡ ਦੇ ਵਿੱਚ ਘਰ ਤੇ ਕੋਠੀਆਂ ਬਣੀਆਂ ਹੋਈਆਂ ਤੇ ਨੇੜੇ ਆਪਾਂ ਨੂੰ ਗਾਰਡਨ ਵੀ ਮਿਲ ਜੂਗਾ, ਗਲੀ ਵੀ ਇਹਨਾਂ ਨੂੰ ਵਧੀਆ ਲੱਗਦੀ ਆ, ਸਾਰਾ ਕੁਝ ਕੁੱਲ ਮਿਲਾ ਕੇ ਵਧੀਆ। ਰੇਟ ਵੀ ਠੀਕ ਹੈ ਜੀ, 6 ਲੱਖ ਰੁਪਈਆ ਇਹਨਾਂ ਨੇ ਇੱਕ ਵਾਰੀ ਮੰਗਿਆ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਕਰ ਲਵਾਂਗੇ, ਇੱਕ ਵਾਰੀ ਡਿਮਾਂਡ ਹੈ। ਤੇ ਜਾ ਕੇ ਕਿਸੇ ਨੇ ਦੇਖਣਾ ਹੋਵੇ ਮਕਾਨ, ਜਾ ਕੇ ਦੇਖ ਵੀ ਸਕਦੇ ਹੋ। ਨੰਬਰ ਇਹਨਾਂ ਨੇ ਦੋ ਦਿੱਤੇ ਆ। ਪਹਿਲਾ ਨੰਬਰ ਨੋਟ ਕਰ ਲਓ ਜਿਹੜੇ ਮਾਲਕ ਨੇ ਮਕਾਨ ਦੇ, 8264108608। ਦੂਜਾ ਨੰਬਰ ਹੈ ਜੀ 84371 00624। ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਗੱਲ ਕਰ ਸਕਦੇ ਹੋ। ਗੱਲ ਕਰਨੀ ਆ ਆਪੇ ਕਰ ਲਓ ਤੇ ਖਰੀਦ ਸਕਦੇ ਹੋ ਜੀ। ਬਾਕੀ ਮਸ਼ੀਨਰੀਆਂ ਦੀ ਤੇ ਮਕਾਨ ਦੀ ਆਪਾਂ ਗੱਲ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ। ਆਪਣਾ ਨੰਬਰ ਨੀਚੇ ਹਮੇਸ਼ਾ ਲਿਖਿਆ ਰਹਿੰਦਾ ਹੈ, ਤੁਹਾਨੂੰ ਮਿਲ ਗਿਆ ਹੋਊਗਾ। ਤੇ ਮਿਲਦੇ ਹਾਂ ਆਪਾਂ ਜਲਦੀ ਜੀ।